ਬਹੁਤ ਹੀ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਅੱਜ ਨੌਵੇਂ ਦੇ ਨੌਵੇਂ ਦਿਨ ਦੇ ਵਿੱਚ ਜਿਹੜਾ ਪਿੰਡ ਨਿਆਲ ਦੇ ਵਿੱਚ ਸਾਡੇ ਦੋ ਨੌਜਵਾਨ ਖੁਦਕੁਸ਼ੀ ਕਰ ਗਏ ਸੀ, ਮਜਬੂਰ ਕੀਤੇ ਗਏ ਇੱਕ ਪੁਲਿਸ ਅਧਿਕਾਰੀ ਵੱਲੋਂ, ਜਿਹਦਾ ਨਾਮ ਸੁਖਵਿੰਦਰ ਲੱਖਾ ਹਰਿਆਊ ਪਿੰਡ ਤੋਂ ਹੈ, ਜੋ ਟਰੱਕਾਂ ਦਾ ਮਾਲਕ ਸੀ। ਸਾਡੇ ਨੌਜਵਾਨ ਮਜਬੂਰ ਕਰਕੇ ਦੋ ਪਰਿਵਾਰਾਂ ਦਾ ਜਿਹੜਾ ਉਜਾੜਾ ਕੀਤਾ। ਉਸ ਵਿੱਚ ਇਨਸਾਫ ਲੈਣ ਵਾਸਤੇ ਲਗਾਤਾਰ ਨਿਆਲ ਬਾਈਪਾਸ ਚੌਂਕ ਦੇ ਵਿੱਚ ਧਰਨਾ ਨੌਵੇਂ ਦਿਨ ਵਿੱਚ ਜਾਰੀ ਸੀਗਾ। ਅੱਜ ਸਮੁੱਚੇ ਇਲਾਕੇ ਦੇ ਲੋਕ, ਸਮੁੱਚਾ ਨਗਰ, ਨਗਰ ਪੰਚਾਇਤ ਕਮੇਟੀ, ਸਾਡਾ ਨੌਜਵਾਨ ਭਰਾਵਾਂ ਦਾ ਸਾਰਾ ਯੂਥ, ਸਾਡੀਆਂ ਮਾਵਾਂ ਭੈਣਾਂ, ਹਰ ਇੱਕ ਵਰਗ ਦੇ ਲੋਕ ਉਸ ਇਨਸਾਫ ਦੀ ਲੜਾਈ ਵਿੱਚ ਬਹੁਤ ਵਧੀਆ ਤਰੀਕੇ ਨਾਲ ਸਾਥ ਦਿੰਦੇ ਰਹੇ ਤੇ ਪਰਿਵਾਰਾਂ ਨਾਲ ਵੱਡੀ ਦੁੱਖ ਦੀ ਘੜੀ ਦੇ ਵਿੱਚ ਖੜੇ ਰਹੇ। ਸੋ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਅੱਜ ਅਸੀਂ ਸਾਡੇ ਮਨ ਨੂੰ ਸੰਤੁਸ਼ਟੀ ਹੁੰਦੀ ਹੈ ਕਿ ਅਸੀਂ ਉਹਨਾਂ ਵੀਰਾਂ ਲਈ ਤੇ ਉਹਨਾਂ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਆਪਣੀ ਸਮਝ ਨਾਲ ਕਾਮਯਾਬ ਹੋਏ ਹਾਂ, ਸਮੁੱਚੇ ਇਲਾਕੇ ਦੀ ਸਮਝ ਨਾਲ ਕਾਮਯਾਬ ਹੋਏ ਹਾਂ। ਸੋ ਇਹ 'ਚ ਮੈਂ ਇਹ ਬੇਨਤੀ ਕਰਨੀ ਹੈ ਕਿ ਉਹਨਾਂ ਵੀਰਾਂ ਦਾ ਜੋ ਅੱਜ ਇਨਸਾਫ ਦੀ ਮੰਗ ਪੂਰੀ ਹੋਈ ਹੈ, ਉਹਨਾਂ ਦੇ ਬੱਚਿਆਂ ਨੂੰ ਯੋਗਤਾ ਮੁਤਾਬਕ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦਿੱਤੀ ਗਈ ਹੈ, ਜਿਹੜੀ ਕੱਲ੍ਹ ਤੋਂ ਹੀ
ਹੋ ਗਿਆ।
ਲੱਖ ਦਾ,
ਚਲੋ ਚਲੋ।
ਉਹਦੇ ਵਿੱਚ ਸਮੁੱਚੇ ਇਲਾਕੇ ਨੇ ਸਹਿਯੋਗ ਕੀਤਾ। ਪੰਜਾਹ ਪੰਜਾਹ ਲੱਖ ਦੀ ਫਾਈਲ ਫੂਲ ਬਣਾ ਕੇ ਤਿਆਰ ਕਰਕੇ ਸਰਕਾਰ ਕੋਲ ਭੇਜੀ ਗਈ ਹੈ ਤੇ ਉਸ ਪ੍ਰਾਪਤੀ ਨੂੰ ਪ੍ਰਸ਼ਾਸਨ ਨੇ ਕੁਝ ਘੰਟਿਆਂ ਦਾ ਜਾਂ ਇੱਕ ਅੱਧੇ ਦਿਨ ਦਾ ਸਮਾਂ ਮੰਗਿਆ ਕਿ ਉਹਨੂੰ ਅਸੀਂ ਅਰੈਸਟ ਕਰ ਦਾਂਗੇ ਕੁਝ ਘੰਟਿਆਂ ਦੇ ਵਿੱਚ। ਤਾਂ ਅਸੀਂ ਨਾਲ ਇਹ ਵੀ ਹੈ ਕਿ ਜੇ ਨਹੀਂ ਅਰੈਸਟ ਹੁੰਦਾ ਤਾਂ ਇਸ ਸੰਘਰਸ਼ ਨੂੰ ਖਤਮ ਨਾ ਸਮਝਿਓ। ਇਹ ਹੋ ਸਕਦਾ ਹੈ ਕਿ ਇੱਥੋਂ ਪਟਿਆਲੇ ਵੱਡੇ ਉੱਚ ਅਧਿਕਾਰੀਆਂ ਦੇ ਲੜਾਂ ਤੇ ਜਾ ਸਕਦਾ, ਡੀਸੀ ਸਾਹਿਬ ਦੇ, ਐਸਐਸਪੀ ਸਾਹਿਬ ਦੇ ਮੋਰਚਾ ਲੱਗ ਸਕਦਾ। ਜੇ ਉਹ ਬੰਦਾ ਅਰੈਸਟ ਨਾ ਕੀਤਾ ਤਾਂ ਸਾਨੂੰ ਭਰੋਸਾ ਦਿਵਾਇਆ ਕਿ ਕੁਝ ਸਮੇਂ ਦੇ ਵਿੱਚ ਅਸੀਂ ਅਰੈਸਟ ਕਰਾਂਗੇ। ਤਾਂ ਇਹਨਾਂ ਵੀਰਾਂ ਵਾਸਤੇ ਇੱਕ ਮੈਂ ਇਨਸਾਫ ਦੀ ਲੜਾਈ ਕਰਨ ਵਾਲੇ ਲੋਕਾਂ ਦਾ ਦੁਬਾਰਾ ਫੇਰ ਧੰਨਵਾਦ ਕਰਦਾ, ਜਿਹੜੇ ਵੀਰਾਂ ਨੇ, ਦੰਗਲ ਕਮੇਟੀ ਨੇ, ਨੌਜਵਾਨਾਂ ਨੇ, ਨਿਆਲ ਦੀਆਂ ਮਾਵਾਂ ਭੈਣਾਂ ਨੇ, ਹਰ ਇੱਕ ਬਜ਼ੁਰਗ ਨੇ ਇਨਸਾਫ ਦੀ ਘੜੀ ਦੇ ਵਿੱਚ ਖੜੇ ਰਹੇ ਤੇ ਇੱਕ ਆਪਣਾ ਦਰਦ ਉਹ ਬੋਲ ਕੇ ਬਿਆਨ ਨਹੀਂ ਕਰ ਸਕੇ। ਬਹੁਤ ਦੁੱਖਾਂ ਦਾ ਪਹਾੜ ਸਾਡੇ ਨਗਰ ਤੇ ਟੁੱਟਿਆ ਹੋਇਆ ਸੀ, ਤਾਂ ਇਲਾਕੇ ਨੇ ਬੜਾ ਸਹਿਯੋਗ ਦਿੱਤਾ। ਤਾਂ ਅਸੀਂ ਫੈਸਲਾ ਕੀਤਾ, ਪਰਿਵਾਰ ਦੀ ਸਹਿਮਤੀ ਹੋਈ ਹੈ, ਨਗਰ ਦੀ ਸਹਿਮਤੀ ਹੋਈ ਹੈ ਕਿ ਦੋਵੇਂ ਭਰਾਵਾਂ ਦਾ ਸੰਸਕਾਰ ਅਸੀਂ ਕੱਲ੍ਹ ਨੂੰ ਗਿਆਰਾਂ ਕੁ ਵਜੇ ਦੇ ਲਗਭਗ ਪਿੰਡ ਨਿਆਲ ਦੇ ਇੱਕੋ ਸ਼ਮਸ਼ਾਨ ਘਾਟ ਦੇ ਵਿੱਚ ਕਰਨਾ। ਤਾਂ ਸਾਰੇ ਵੀਰ, ਜਿਵੇਂ ਤੁਸੀਂ ਨੌ ਦਿਨ ਸਹਿਯੋਗ ਕੀਤਾ ਇਸ ਅੰਦੋਲਨ ਦਾ, ਤਾਂ ਕੱਲ੍ਹ ਨੂੰ ਵੀ ਸਾਡੇ ਵੀਰਾਂ ਦੀ ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਇਓ। ਇਲਾਕੇ ਦੀਆਂ ਸਮੁੱਚੀਆਂ ਜਥੇਬੰਦੀਆਂ ਨੂੰ, ਸਮਾਜ ਸੇਵਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਮੁੱਚੇ ਆਗੂ ਸਾਹਿਬਾਨਾਂ ਨੂੰ, ਚਾਹੇ ਕਿਸੇ ਵੀ ਅਦਾਰੇ ਨਾਲ ਜੁੜੇ ਹੋਏ ਹੋਣ, ਤਾਂ ਜ਼ਰੂਰ ਪਹੁੰਚੋ। ਸਮੁੱਚਾ ਨਗਰ ਉਹ 'ਚ ਆਪਣੀ ਸੇਵਾ ਜੋ ਲੰਗਰ ਦੀ ਡਿਊਟੀ ਨਿਭਾਉਣਗੇ। ਸਾਡੇ ਨੌਜਵਾਨ ਪ੍ਰਬੰਧ ਕੀਤੇ ਜਾ ਰਹੇ ਆ ਤੇ ਸਾਰੇ ਵੀਰਾਂ ਨੇ ਜ਼ਰੂਰ ਪਹੁੰਚਣਾ ਕਿ ਅਸੀਂ ਪੂਰੇ ਮਾਣ ਪਾਇਆ ਤਾਂ ਉਸ ਇਨਸਾਫ ਨੂੰ ਦੇਖਦੇ ਹੋਏ ਇਹਨਾਂ ਵੀਰਾਂ ਦੀ ਅੰਤਿਮ ਯਾਤਰਾ ਨੂੰ ਅਸੀਂ ਵਿਦਾਇਗੀ ਦਈਏ ਤੇ ਇਹਨਾਂ ਭਰਾਵਾਂ ਦਾ ਇੱਕੋ ਥਾਂ ਜੇ ਇੱਕ ਇਕੱਠੀ ਇਸ ਦੁਨੀਆ ਤੋਂ ਗਏ ਤਾਂ ਇਕੱਠੀ ਇਹਨਾਂ ਦੇ ਅੰਤਿਮ ਦੇਹਾਂ ਨੂੰ ਵੀ ਅਸੀਂ ਸ਼ਮਸ਼ਾਨ ਘਾਟ ਤੱਕ ਲੈ ਕੇ ਜਾਵਾਂਗੇ। ਤਾਂ ਸਾਰੇ ਵੀਰ ਜ਼ਰੂਰ ਪਹੁੰਚਿਓ। ਇਹਦੇ ਵਿੱਚ ਸਾਡੇ ਸਰਪੰਚ ਸਾਹਿਬ ਬੈਠੇ, ਉਹ ਵੀ ਗੱਲਬਾਤ ਸਮੁੱਚੇ ਸਾਰੇ ਦਿਲੋਂ ਜਿਹੜੇ ਇਸ ਦੁੱਖ ਦੀ ਘੜੀ ਦੇ ਵਿੱਚ ਬੈਠੇ ਸੀ, ਸਾਰਿਆਂ ਨੇ ਵੀ ਗੱਲਬਾਤ ਸਾਂਝੀ ਕਰਨੀ ਆ। ਸਰਪੰਚ ਸਾਹਿਬ ਆਪਣੀ ਬੇਨਤੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਪ੍ਰਧਾਨ ਜੀ ਨੇ ਸਾਰੀ ਗੱਲਬਾਤ ਕਰ ਲਈ ਤੁਹਾਡੇ ਨਾਲ। ਨਗਰ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ ਮੈਂ ਤਾਂ ਸਾਰਿਆਂ ਦਾ ਧੰਨਵਾਦ ਕਰਦਾ। ਜਿਹੜੇ ਬਾਹਰੋਂ ਸਟੇਟਾਂ ਦੇ ਵਿੱਚ ਬੰਦੇ ਵੀ ਆਏ ਨੇ, ਉਹਨਾਂ ਦਾ ਵੀ ਧੰਨਵਾਦ। ਜਿਵੇਂ ਉੜੀਸਾ, ਰਾਜਸਥਾਨ ਤੇ ਬਾਹਰੋਂ ਤੋਂ ਵੀ ਆਏ ਨੇ, ਹਜੇ ਵੀ ਸਾਡੇ ਵਿੱਚ ਸ਼ਾਮਲ ਨੇ। ਉਹ ਕੱਲ੍ਹ ਨੂੰ ਦਾਹ ਸੰਸਕਾਰ ਕਰਾ ਕੇ ਜਾਣਗੇ। ਸਾਰੀਆਂ ਜਥੇਬੰਦੀਆਂ ਦਾ ਤੇ ਸਾਡੇ ਕਮੇਟੀ ਦਾ ਤੇ ਸਾਰੇ ਨੌਜਵਾਨਾਂ ਦਾ, ਵੀਰਾਂ ਦਾ, ਜਿਨ੍ਹਾਂ ਨੇ ਸਾਡੇ ਨਗਰ ਨੇ ਸਹਿਯੋਗ ਦਿੱਤਾ। ਏਕਤਾ ਬਣਾ ਕੇ ਰੱਖੇ ਸਾਰੇ ਨਗਰ ਨੇ। ਮੈਂ ਕਹਿੰਦਾ ਵੀ ਏਕਤਾ ਬਣਾਈ ਰੱਖਣ, ਸਾਰੇ ਹੀ ਨਗਰ ਦਾ ਸਹਿਯੋਗ ਸਾਡੇ ਨਾਲ ਹੋਵੇ, ਤਾਂ ਜੋ ਜਿਹੜੇ ਵੀਰਾਂ ਦੀ ਅੰਤਿਮ ਅਰਦਾਸ ਜਾਂ ਅੰਤਿਮ ਅਦਾਇਗੀ ਹੈ, ਉਹਨੂੰ ਆਪਾਂ ਅੰਤਿਮ ਅਦਾਇਗੀ ਇੱਕ ਹੀ ਸ਼ਮਸ਼ਾਨ ਘਾਟ ਦੇ ਵਿੱਚ ਦਈਏ, ਤਾਂ ਜੋ ਇਕੱਠਿਆਂ ਨੇ ਆਪਣੇ ਮਰਨ ਦਾ ਪ੍ਰਣ ਕੀਤਾ ਸੀ, ਇਕੱਠਿਆਂ ਨੂੰ ਹੀ ਆਪਾਂ ਦਾਹ ਸੰਸਕਾਰ ਕਰੀਏ, ਇਕੱਠਿਆਂ ਦੀ ਆਪਾਂ ਭੋਗ ਪਾਈਏ ਸ੍ਰੀ ਗੁਰੂ ਪਾਤਸ਼ਾਹ। ਇਸ ਕਰਕੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪੰਚਾਇਤ ਵੱਲੋਂ, ਕਮੇਟੀ ਵੱਲੋਂ, ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਇੱਕ ਬੇਨਤੀ ਮੇਰੀ ਜਿਹੜੀ ਅਸੀਂ ਕੱਲ੍ਹ ਇੱਥੋਂ ਐਲਾਨ ਕੀਤਾ ਸੀ ਕਿ ਪ੍ਰਸ਼ਾਸਨ ਨੇ ਮਾਰਚ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਉਹ ਰੋਸ ਦੇ ਵਿੱਚੋਂ ਪਰ ਪਿੱਛੇ ਹਟਣਾ ਪਿਆ ਤੇ ਮਾਰਚ ਹੋਇਆ, ਲੋਕ ਸਾਰੇ ਵੀਰਾਂ ਨੇ ਸਾਥ ਦਿੱਤਾ। ਤੇ ਅਸੀਂ ਕੱਲ੍ਹ ਇੱਕ ਐਲਾਨ ਕੀਤਾ ਸੀ ਕਿ ਪੂਰੇ ਪੰਜਾਬ ਦੇ ਵਿੱਚ ਸਾਰੇ ਭਰਾ ਜਿੱਥੇ ਜਿੱਥੇ ਹੋ ਸਕਦਾ ਟਰੱਕ ਆਪਰੇਟਰ ਹੋਣ, ਟਰੱਕ ਯੂਨੀਅਨਾਂ ਹੋਣ, ਕਿ ਪੰਜਾਬ 'ਚੋਂ ਆਪਣੇ ਪੱਧਰ ਤੇ ਪ੍ਰਦਰਸ਼ਨ ਕਰਨ। ਸੋ ਇਹ ਬੇਨਤੀ ਹੈ ਕਿ ਫੈਸਲਾ ਪਰਿਵਾਰ ਦੀ ਸਹਿਮਤੀ ਦੇ ਨਾਲ, ਸਮੁੱਚਾ ਨਗਰ ਪੰਚਾਇਤ, ਸਮੁੱਚੇ ਲੋਕਾਂ ਦੀ ਸਹਿਮਤੀ ਨਾਲ ਹੋਇਆ। ਸੋ ਬੇਨਤੀ ਹੈ ਕਿ ਕੱਲ੍ਹ ਨੂੰ ਕਿਤੇ ਵੀ ਪੰਜਾਬ ਦੇ ਵਿੱਚ ਕੋਈ ਪ੍ਰੋਟੈਸਟ ਨਾ ਕੀਤਾ ਜਾਵੇ, ਕਿਉਂਕਿ ਫੈਸਲਾ ਹੋ ਚੁੱਕਿਆ। ਕੱਲ੍ਹ ਨੂੰ ਅਸੀਂ ਉਹਨਾਂ ਭਰਾਵਾਂ ਦਾ ਸੰਸਕਾਰ ਕਰਨਾ ਹੈ। ਇਹ ਅਸੀਂ ਫੈਸਲਾ ਜਿਹੜਾ ਕੱਲ੍ਹ ਕੀਤਾ ਸੀ, ਉਹ ਅੱਜ ਦਾ ਸੀ, ਜਾਣੀ ਕੱਲ੍ਹ ਦਾ ਸੰਸਕਾਰ ਦਾ ਹੀ ਫੈਸਲਾ, ਹੋਰ ਕੋਈ ਫੈਸਲਾ ਨਹੀਂ। ਸਾਰੇ ਵੀਰ ਇਹਨੂੰ ਜ਼ਰੂਰ ਧਿਆਨ 'ਚ ਰੱਖਣਾ ਤੇ ਇਸ ਵੀਡੀਓ ਨੂੰ ਜੇ ਕੋਈ ਪ੍ਰੋਗਰਾਮ ਉਲੀਕਿਆ ਹੋਇਆ ਕਿਸੇ ਵੀਰ ਭਰਾ ਦਾ, ਤਾਂ ਉਹਦੇ ਤੱਕ ਪਹੁੰਚ ਜਾਵੇ ਕਿ ਕੱਲ੍ਹ ਨੂੰ ਉਹ ਭਰਾ ਕਿਸੇ ਪ੍ਰੋਗਰਾਮ ਤੇ ਨਾ ਆਉਣ। ਬਹੁਤ ਧੰਨਵਾਦ ਆ ਜੇ ਉਹਨਾਂ ਨੇ ਕੋਈ ਇਹੋ ਜਿਹਾ ਉਪਰਾਲਾ ਕੀਤਾ ਤਾਂ ਅਸੀਂ ਉਹਨਾਂ ਦੇ ਰਿਣੀ ਰਹਾਂਗੇ। ਸਮੁੱਚੇ ਨਗਰ ਦੇ ਲੋਕ, ਸਮੁੱਚੇ ਨਗਰ ਦੀਆਂ ਪੰਚਾਇਤਾਂ, ਸਮੁੱਚੇ ਨਗਰ ਦੇ ਮੋਹਤਬਰ, ਆਹ ਮੇਰੀਆਂ ਬੇਨਤੀਆਂ, ਸਭ ਦਾ ਧੰਨਵਾਦ।